ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਤੇ ਪਹਿਲਾਂ ਸਾਡਾ ਗਰਾਊਂਡ ਹੋ ਗਿਆ ਸੀ ਜਮੀ ਖਾਲੀ, ਤੇ ਅੱਜ ਤੁਹਾਨੂੰ ਦਿਖਾਉਣੇ ਆਪਾਂ ਗਰਾਊਂਡ ਦਾ ਮਾਹੌਲ। ਤੇ ਇੱਕ ਤਾਂ ਉਹ ਮੁੰਡਾ ਖੜਾ ਆਪਣਾ, ਉਹ ਨੈਚੁਰਲ ਖੁਰਾਕ ਵਾਲਾ, ਜਿੰਨੀ ਜਿੰਮ ਲਾਉਂਦਾ, ਉਹਦੇ ਤੇ ਇੱਕ ਅੱਡ ਆਪਾਂ ਬਣਾਉਣਾ ਬਲੌਗ। ਤੇ ਉਦੋਂ ਬਾਅਦ ਤੁਹਾਨੂੰ ਦਿਖਾਉਣਾ ਗਰਾਊਂਡ 'ਚ ਪੁਰਾਣੇ ਬਜ਼ੁਰਗ। ਮੈਂ ਸ਼ਰਟ ਲਾਉਣ ਨੂੰ ਮੇਰਾ ਕੋਈ ਜੀ ਨਹੀਂ ਕਰਦਾ ਸੀ, ਪਰ ਬੰਦੇ ਮੈਂ ਦੇਖੇ ਸ਼ਰਟ ਲਾਈ ਹੋਈ ਆ ਉਹਨਾਂ ਦੀ, ਤੇ ਮੇਰੇ ਵੀ ਅੰਦਰਲੇ ਜਜ਼ਬਾਤ ਜਾਗ ਗਏ। ਤੇ ਸਾਡੇ ਨਾਲ ਪੁਰਾਣੇ ਉਸਤਾਦ ਜੀ, ਸਾਡੇ ਕਬੱਡੀ ਦੇ ਖਿਡਾਰੀ, ਸਾਡੇ ਉਸਤਾਦ ਜੀ ਅੰਕਲ ਜੀ। ਤੇ ਅੰਕਲ ਜੀ ਦੀ ਉਮਰ ਘੱਟੋ ਘੱਟ ਮਤਲਬ 55-56 ਸਾਲ ਆ, ਤੇ ਖੇਡਣ ਆਏ ਨੇ। ਤੇ ਪਹਿਲਾਂ ਸਾਡੇ ਗਰਾਊਂਡ 'ਚ ਜਮੀ ਮਤਲਬ ਰੌਣਕਾਂ ਖਤਮ ਹੋ ਗਈਆਂ ਤੀਆਂ, ਤੇ ਹੁਣ ਤੁਸੀਂ ਦੇਖ ਹੀ ਸਕਦੇ ਹੋ ਰੌਣਕਾਂ, ਕਿਆ ਬਾਤ ਆ। ਤੇ ਅੰਕਲ ਜੀ, ਸਤਿ ਸ੍ਰੀ ਅਕਾਲ ਅੰਕਲ ਜੀ। ਆਹ ਦੇਖੋ ਜੀ, ਅੰਕਲ ਗਰਮੀ ਗਰਮੀ ਹੋਏ ਪਏ ਨੇ। ਤੇ ਅੰਕਲ ਪੁਰਾਣੇ ਪਾਪੀ ਨੇ, ਤੇ ਪਹਿਲਾਂ ਕਬੱਡੀ 'ਚ ਫੁੱਲ ਧੂਮਾਂ ਪਾਈਆਂ ਨੇ ਹਾਸਮਪੁਰ ਪਿੰਡ ਦੀਆਂ, ਤੇ ਹੁਣ ਵਾਲੀਬਾਲ ਖੇਡਦੇ ਨੇ। ਤੇ ਉਧਰ ਮੇਰੇ ਐਂਟੀ ਹੁੰਦਾ ਹਮੇਸ਼ਾ ਚਾਂਗਲੀ, ਚਾਂਗਲੀ ਮੇਰੇ ਐਂਟੀ ਹੁੰਦਾ। ਤੇ ਹੁਣ ਮੈਂ ਬਸ ਇਧਰਲੇ ਪਾਸੇ ਪਾੜੇ ਚ ਆਉਣ ਲੱਗਿਆ। ਤੇ ਚਾਂਗਲੀ ਇੱਧਰ ਸਾਡੇ ਉਸਤਾਦ ਜੀ ਆਪਣੇ, ਇਹ ਆਪਣੇ ਉਹ ਆਪਣੇ ਹੈਗੇ ਤੇ ਰੇਡਰ ਅੰਕਲ ਸਾਹਿਬ, ਤੇ ਆਪਣੇ ਬਿੱਟੂ ਦਗਾਲ, ਇਹਨਾਂ ਨੂੰ ਗੁੱਟ ਦੇ ਮੰਨੇ ਪਰਮੰਨੇ ਜਾਫੀ ਨੇ, ਐਨ ਪੂਰੇ ਛੱਕੇ ਬੰਦ ਲਾਉਂਦੇ ਨੇ। ਤੇ ਬਾਕੀ ਮੈਂ ਇਹੀ ਦੱਸਣਾ ਚਾਹੁੰਦਾ ਵੀ ਸਾਰੇ ਗਰਾਊਂਡ 'ਚ ਆਓ, ਮਿਹਨਤ ਲਾਓ ਤੇ ਐਨ ਵਧੀਆ ਸਰੀਰ ਬਣਾਓ। ਤੁਸੀਂ ਐਂ ਦੇਖੋ, ਅੰਕਲ ਸੈਂਟਰ ਦੱਬ ਰਿਹਾ, ਉਹ ਜਿਹੜਾ ਬੰਦਾ ਉਹ ਵੀ ਸੈਂਟਰ ਹੀ ਲਾਊਗਾ। ਇੱਕ ਪਾਸੇ ਜਾਫੀ ਹੋ ਗਿਆ ਤੇ ਇੱਕ ਪਾਸੇ ਰੇਡਰ ਹੋ ਗਿਆ। ਤੇ ਬਾਕੀ ਹੁਣ ਮੈਨੂੰ ਵੀ ਖੇਡਣ ਦਿਓ, ਆਪਾਂ ਮਿਲਾਂਗੇ ਨਵੀਂ ਵੀਡੀਓ 'ਚ। ਧੰਨਵਾਦ।